ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਅੱਜ ਫੇਰ ਪਹੁੰਚੇ ਸੀਗੇ ਜੀ ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ, ਬਾਈ ਚਰਨੀ ਦੇ ਕੋਲ। ਤਾਂ ਤੁਹਾਨੂੰ ਵੀ ਅੱਗੇ ਵੀ ਪਤਾਗਾ ਵੀ ਵੀਡੀਓ ਆਪਾਂ ਸ਼ੂਟ ਕਰਦੇ ਰਹਿੰਦੇ ਆ ਇਸ ਫਾਰਮ ਦੀ। ਅੱਜ ਵੀ ਬਾਈ ਕੋਲੇ ਇੱਕ ਬਹੁਤ ਚੰਗੀ ਮੱਝ ਆਈ ਵੀ ਹੈ। ਡਿਟੇਲ ਦੀ ਆਪਾਂ ਸਾਰੀ ਬਾਈ ਤੋਂ ਜਾਣਕਾਰੀ ਲਵਾਂਗੇ, ਦੁੱਧ ਬਾਰੇ ਵੀ ਬਾਈ ਤੋਂ ਜਾਣਕਾਰੀ ਲਵਾਂਗੇ। ਤੇ ਆਜੋ ਗੱਲਾਂ ਬਾਤਾਂ ਵੀ ਬਾਈ ਨਾਲ ਕਰਵਾਉਣੇ ਆ, ਤੇ ਨਾਲੇ ਤੁਹਾਨੂੰ ਜਿਹੜੀ ਮੱਝ ਹੈ, ਤੁਹਾਡਾ ਸਮਾਂ ਘੱਟ ਲਈਏ ਤਾਂ ਜਿਹੜੀ ਚੀਜ਼ ਹੈ ਉਹ ਤੁਹਾਨੂੰ ਜ਼ਿਆਦਾ ਦਿਖਾਈਏ। ਤਾਂ ਥੋੜਾ ਜਿਹਾ ਬਾਰਿਸ਼ ਪੈਣ ਕਰਕੇ ਅੱਜ ਇਧਰਲੇ ਪਾਸੇ ਨੂੰ ਮੀਂਹ ਹੈਗਾ, ਤਾਂ ਜ਼ਿਆਦਾ ਤੁਹਾਨੂੰ ਪਤਾ ਪਸ਼ੂ ਘਸਮਾਨ ਰਾਤ ਦੇ ਜਦੋਂ ਬੰਨੇ ਹੁੰਦੇ ਆ, ਘਸਮਾਨ ਪਾ ਆਉਂਦੇ ਆ, ਤਾਂ ਵੀਡੀਓ ਅੱਜ ਅੰਦਰ ਹੀ ਸ਼ੂਟ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਪਿੰਦੀ।
ਹੋਰ ਬਾਈ ਕਾਇਮ ਹੈ?
ਵਧੀਆ ਬਾਈ ਪਿੰਦੀ, ਠੀਕ ਹੈ।
ਹੋਰ ਬੱਤੋ ਠੀਕ ਹੈ? ਤੂੰ ਵੀ ਡੈਡੀ ਦਾ ਪੂਰਾ ਸਾਥ ਦਿੰਦਾ ਹੁੰਦਾ। ਦੇਖੋ ਜੀ, ਕਹਿੰਦੇ ਹੁੰਦੇ ਆ ਬੱਚੇ ਦੇਖੋ ਨਾਲ। ਅੱਗੇ ਅਸੀਂ ਗੱਲਾਂ ਕਰਦੇ, ਮੈਂ ਤੇ ਚਰਨੀ ਖੜਾ, ਤਾਂ ਚਰਨੀ ਦੀ ਬੇਟੀ ਹੈ ਵੱਡੀ ਜੀ, ਇਹ ਭੱਜ ਕੇ ਉੱਧਰ ਜਾ ਕੇ ਆਈ, ਕਹਿੰਦੀ ਅੰਕਲ ਮੈਂ ਵੀ ਵੀਡੀਓ ਦੇ ਵਿੱਚ ਨਾਲ ਹੀ ਆਵਾਂਗੇ। ਕਿਉਂਕਿ ਦੇਖੋ ਜਦੋਂ ਘਰ ਦੇ ਵਿੱਚ ਕਿੱਤਾ ਕਰਦੇ, ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਅਸੀਂ ਕੀ ਬਿਜ਼ਨਸ ਕਰਦਾ, ਸਾਡਾ ਮਾਂ ਪਿਓ ਕਿੱਦਾਂ ਪੈਸਾ ਕਮਾਉਂਦਾ। ਠੀਕ ਹੈ, ਜੇ ਬੱਚਿਆਂ ਨੂੰ ਵੀ ਪਤਾ ਲੱਗੂ ਕੱਲ ਨੂੰ, ਉਹਨਾਂ ਨੂੰ ਵੀ ਪੈਸੇ ਦੀ ਕਦਰ ਹੁੰਦੀ ਹੈ, ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਬਹੁਤ ਵੀ ਜਿਹੜੀ ਮਿਹਨਤ ਆ ਇਦਾਂ ਕਰਕੇ ਹਨਾ, ਨਾਲ ਡੰਗਰਾਂ ਚੋਂ ਡੰਗਰ ਹੋ ਕੇ ਜਿਹੜੇ ਪੈਸੇ ਬਣਾਉਣੇ ਪੈਂਦੇ ਆ। ਤੇ ਇੱਕ ਬੱਚਿਆਂ ਦਾ ਜਿਹੜਾ ਸ਼ੌਂਕ ਵੱਧਦਾ ਰਹਿੰਦਾ, ਜਦੋਂ ਬੱਚਿਆਂ ਦਾ ਸ਼ੌਂਕ ਵੱਧਦਾ ਰਹਿੰਦਾ, ਬੱਚੇ ਕਦੇ ਵਾਸਤੇ ਜ਼ਿੰਦਗੀ 'ਚ ਮਾਰ ਨਹੀਂ ਖਾਂਦੇ। ਤੇ ਆਜੋ ਫਿਰ ਬਾਈ ਦਿਖਾਈਏ ਕਿਹੜਾ ਸੂਆ ਹੈਗਾ ਬਾਈ ਚਰਨੀ?
ਕਿੱਦਾਂ ਹੋਇਆ ਬਾਈ ਇੱਕ?
ਅੱਛਾ, ਤੀਜਾ ਸੂਆ ਇਹ ਮੱਝ ਆਪਣੀ।
ਹਾਂ ਬਾਈ।
ਤੇ ਕੀ ਅਪਡੇਟ ਆ ਬਾਈ ਦੁੱਧ ਦੀ?
ਅਪਡੇਟ ਬਾਈ ਪੁੱਛਿਆ ਆਪਾਂ, ਪਹਿਲਾਂ ਦਾ ਸਤਾਰਾਂ ਕਿਲੋ ਦੁੱਧ ਦੇ ਰੱਖਿਆ ਇਹਨੇ, ਤੇ ਦੂਜੇ ਸੇ ਵੀਹ ਤੋਂ ਬਾਹਰ ਇੱਕੀ ਦੇ ਵਿੱਚ ਦੇ ਰੱਖਿਆ।
ਓਕੇ,
ਹੁਣ ਐਤਕੀ ਕਿੰਨਾ ਦਿੰਦੀ ਹੈ ਪਤਾ ਲੱਗੂ ਦੁੱਧ ਦੇ।
ਪਹਿਲਾਂ ਆਹ ਖੋਲ ਦੇ।
ਆ ਬੱਚੀ ਪਾਸੇ ਕਰ ਦੇ।
ਤੇ ਬਾਈ ਨੂੰ ਇਹਦੀ ਗਾਂ ਹੁਣ ਜਿੱਤ ਕੇ ਆਈ ਸੀ ਥਾਰ ਪਾਰਕ ਮੇਲੇ ਤੇ, ਉਹਦੀ ਇਹ ਫੀਮੇਲ ਕਾਫ ਹੈ ਜਿਹੜੀ ਆ ਲੈ ਕੇ ਗਏ ਸੀ, ਇਹ ਮੇਲੇ ਤੋਂ ਜਿੱਤ ਕੇ ਆਈ ਸੀ ਇਹਦੀ ਮੈਂ ਉਹਦੀ ਫੀਮੇਲ ਕਾਫ ਹੈ। ਇਹਨੂੰ ਸ਼ੌਂਕ ਆ ਥੋੜਾ ਬਹੁਤਾ ਦੇਖਣ ਦੀ ਦੇਸੀ ਗਾਂ ਦਾ ਵੀ। ਤੇ ਬਾਕੀ ਮਰਵਾ ਇੱਧਰ ਨਿਗਾਹ ਆਰਡਰ ਆਰਡਰ ਕਰਨੀ ਵੀ। ਤਾਂ ਬਾਕੀ ਇਹ ਦਿਨ ਕਿੰਨੇ ਪਏ ਆ ਬਾਈ ਇਹਦੇ?
ਪੰਜ ਛੇ ਦਿਨ ਲੈ ਜੂ ਬਾਈ ਹਜੇ ਪਿੰਦੀ, ਬਹੁਤ ਬਣੂਗੀ ਝੋਟੀ ਹਜੇ ਬਾਈ ਇਹ।
ਅੱਛਾ, ਪੰਜ ਛੇ ਦਿਨ ਹਜੇ ਲੈ ਜਾਊਗੀ।
ਹਾਂ ਹਾਂ ਲੈ ਜੂਗੀ ਬਾਈ।
ਓਕੇ, ਕੱਚ ਬਹੁਤ ਹਜੇ।
ਹਾਂ ਹਾਂ
ਉਹ ਵੀ ਪੁੜਾ ਪੁੜਾ ਦਾ ਹਜੇ ਮਤਲਬ ਇਹਨੇ ਤੋੜੇ ਨਹੀਂ।
ਹਾਂ ਬਾਈ।
ਆਲਮਾਈ ਜਾ ਕੇ ਉਧਰੋਂ ਫੇਰ ਮਗਰ ਦੀ ਆ ਜੀ ਮੱਝ ਦੇ ਘੁਮਾ ਕੇ, ਜਦੋਂ ਉਹਨੇ ਮੋੜ ਲਈ ਨਾ, ਅਸੀਂ ਇਧਰੋਂ ਸਾਈਡ ਤੇ ਹੋ ਜਾਂਗੇ, ਇੱਧਰ ਗਾਹਾਂ ਲੈ ਜਾਊਗਾ। ਛੋਟੀ ਕਰ ਲਈ ਥੋੜੀ ਜਿਹੀ ਫਰੇਮ 'ਚ ਸਾਰੀ ਲੈ ਆਈ।
ਮੋੜ
ਥੋੜੀ ਜਿਹੀ ਭਲੂਣ ਚੜੀ ਵੀ ਆ ਨਾ ਹੁਣ।
ਆਈ ਮੋੜ। ਕੋਈ ਨਹੀਂ ਬਾਈ, ਹੁਣ ਝੋਟੀ ਭਲੂਣ ਕਰਨ ਲੱਗ ਗਈ।
ਓਕੇ, ਭਲੂਣ ਕਰਨ ਲੱਗੀ।
ਪਹਿਲਾਂ ਵੀ ਥਾਂ ਲਈ ਤੇ ਬਹੁਤ ਜ਼ਿਆਦਾ ਸਾਫ ਆ ਬਾਈ। ਆਪਾਂ ਕੋਈ ਗੱਲ ਨਹੀਂ, ਜਦੋਂ ਸੂਪੀ ਤੇ ਐ ਹੋ ਗਈ ਤਾਂ ਵੱਖਰੀ ਗੱਲ ਨਹੀਂ, ਦੁੱਧ ਤੇ ਲਿਆ ਕੇ ਆਪਾਂ ਤਸੱਲੀ ਵਾਲੇ ਥਾਂ ਝੋਟੀ ਆ ਬਾਈ, ਕੋਈ ਐ ਨਹੀਂ।
ਹਾਂ ਹਾਂ, ਨਹੀਂ ਬਿਲਕੁਲ, ਅੱਗੇ ਵੀ ਨਹੀਂ ਬਹੁਤ ਆਪਾਂ ਨੂੰ ਕਿਤੇ ਜਿਹੜੀ ਚੀਜ਼ ਅੱਗੇ ਵੀ ਜਿਵੇਂ ਜਾਂਦੀਆਂ ਆਪਣੀਆਂ ਯਾਰ ਮਿੱਤਰਾਂ ਕੋਲੇ, ਸਾਰਿਆਂ ਨੇ ਤੈਨੂੰ ਸਰਾਈ ਹੈ।
ਹਾਂ ਜਿਹੜੀ ਚੀਜ਼, ਹਾਂ
ਅਗਲੇ ਕਹਿੰਦਾ ਯਾਰ ਨਹੀਂ, ਉਹਨੇ ਤਾਂ ਕਹਿ ਦੇਣਾ ਵੀ ਭਾਈ ਭਾਉਂਦੀ ਤੋਲ ਕੇ ਲੈ ਜਾਓ, ਸੌਦਾ ਕਰ ਲਓ। ਹਾਂ ਹਾਂ, ਬਾਕੀ ਆ ਤੇ ਪਤਾ ਤਾਂ ਬਾਈ ਇਹ ਚੀਜ਼ਾਂ ਤੋਂ ਲੱਗ ਜਾਣਾ ਤੇ ਸਾਈਡ ਦੇ ਜਿਹੜੇ ਆਰਡਰ ਹੈ ਤਾਂ ਮਗਰ ਕਈ ਵਾਰੀ ਭਲੂਣ ਆ ਜਾਂਦੀ ਆ, ਉਹ ਗੱਲ ਕੋਈ ਵੱਖਰੀ ਆ ਹਨਾ।
ਹਾਂ ਬਿਲਕੁਲ ਬਾਈ ਬਿਲਕੁਲ, ਝੋਟੀ ਆਪਣੇ ਖੜੀ ਹੈ ਇੱਥੇ। ਹਾਂ ਖਾਣਾ ਨਾੜਾ, ਹਾਂ ਬਾਈ,
ਸੂਣ ਵਾਲਾ ਪਸ਼ੂ ਕੋਈ ਮੰਨਦਾ ਭਲੂਣ ਬਹੁਤ ਚੰਗਾ।
ਖਾਣਾ ਬਹੁਤ ਮੋਟਾ ਤੇ ਬਾਈ ਬਹੁਤ ਚੰਗਾ ਚੋਣ ਦੀ ਝੋਟੀ ਨਿਕਲੀ।
ਹਾਂ ਬਿਲਕੁਲ ਜੀ, ਕਈ ਵਾਰੀ ਭਲੂਣ ਪਸ਼ੂ ਮੰਨ ਜਾਂਦਾ ਤੇ ਕਈ ਵਾਰੀ ਨਹੀਂ ਵੀ ਮੰਨਦੇ ਵਿੱਚ ਪਸ਼ੂ। ਆ ਜਾ ਆਲਮ, ਹੁਣ ਬੈਕ ਆ ਜਾ, ਆਈ ਆ ਜਾ, ਮੋੜ ਲਿਆ ਬਾਈ, ਆ ਜਾ।
ਲੈ।
ਤੇ ਆ ਦੂਜੇ ਸੂਏ ਦਾ ਕਿੰਨਾ ਦੱਸਿਆ ਜੀ? ਵੀਹ ਵੀਹ ਲੀਟਰ ਦੇ ਲਗਭਗ ਦਿੱਤਾ ਜੀ ਇਹਨੇ?
ਕਿਹੜੀ ਨੇ ਬਾਈ? ਨਹੀਂ, ਹਾਂ ਬਾਈ, ਵੀਹ ਤੋਂ ਬਾਹਰ ਹੀ ਦਿੱਤਾ ਦੁੱਧ।
ਵੀਹ ਤੋਂ ਬਾਹਰ ਹੀ ਦਿੱਤਾ ਸੀਗਾ।
ਹਾਂ,
ਤੇ ਹੁਣ ਕੀ ਉਮੀਦ ਹੈ ਇਹਦੀ ਆਪਾਂ?
ਉਮੀਦ ਬਾਈ ਉਹ ਤਾਂ ਬਾਈ ਕਿਲੋ ਤਾਂ ਹੀ ਹੈਗੀ ਆ, ਬਾਕੀ ਹਾਂ ਇੱਕੀ ਬਾਈ ਕਿਲੋ ਦਾ ਦੇਣਾ ਚਾਹੀਦਾ ਇਹਨੂੰ ਖੁੱਲ੍ਹਾ।
ਓਕੇ, ਦੇਣਾ ਚਾਹੀਦਾ।
ਹਾਂ, ਬਾਕੀ ਬਰੀਕ ਝੋਟੀ ਆ ਬਾਈ।
ਉਹ ਬਾਕੀ ਜਿਵੇਂ ਤੁਸੀਂ ਮੱਝਾਂ ਜਿਹੜੀਆਂ ਲੈ ਕੇ ਆਉਣੀਆਂ ਬਹੁਤ ਜ਼ਿਆਦਾ।
ਹਾਂ, ਤਸੱਲੀ ਵਾਲੇ ਥਾਂ ਆਈ ਹੈ। ਪਹਿਲਾਂ ਨੇ ਸਤਾਰਾਂ ਕਿਲੋ ਤੋਂ ਪਲੱਸ ਪਲੱਸ ਦੁੱਧ ਦੇ ਰੱਖਿਆ ਇਹਨੇ।
ਆ ਲੱਤ ਪਾਸੇ ਕਰੀ, ਪੈਰ ਮਾੜਾ ਜਿਹਾ। ਤੇ ਓਕੇ ਓਕੇ, ਪਹਿਲਾਂ ਨੇ ਜਾਣੀ ਕਿ ਜ਼ਿਆਦਾ ਦੁੱਧ ਦਿੱਤਾ ਵਾ।
ਹਾਂ, ਦੂਜਾ ਹੈ ਵੀਹ ਤੋਂ ਬਾਹਰ, ਮਤਲਬ ਕਿ ਇੱਕੀ ਦੇ ਵਿੱਚ ਦਿੱਤਾ ਵਾ।
ਬਿਲਕੁਲ। ਦੇਖੋ ਵੀ ਮਿੱਤਰੋ, ਆਰਡਰ ਦਾ ਸਾਈਜ਼ ਵੀ ਤੁਸੀਂ ਦੇਖ ਸਕਦੇ ਆ, ਭਰੂਣ ਦੀ ਗੱਲ ਵੱਖਰੀ ਹੈ।
ਬਾਈ ਤੋਂ ਕਿਲੋ ਦੁੱਧ ਦੇਣਾ ਝੋਟੀ ਹੈ।
ਤਾਂ ਬਾਕੀ ਹਜੇ ਦਿਨ ਕਿੰਨੇ ਲੈ ਜੂ?
ਪੰਜ ਛੇ ਦਿਨ ਲੈ ਜੂ ਬਾਈ ਹਜੇ, ਲਾ ਲੈ, ਉਮੀਦ ਤਾਂ ਹੈਗੀ ਆ।
ਪੰਜ ਛੇ ਦਿਨ, ਹਫ਼ਤਾ ਕਹਿ ਸਕਦੇ ਆਪਾਂ ਹਨਾ, ਵੀ ਹਫ਼ਤੇ ਦੇ ਲਗਭਗ ਲੈ ਜੂਗੀ ਇਹ।
ਹਾਂ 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 ਬਾਈ, ਲੈ ਜੂ ਲੈ ਜੂਗੀ।
ਤਾਂ ਬਾਕੀ ਆਪਾਂ ਹੋਰ ਆਪਣੇ ਕੋਲੇ ਹੁਣ ਬਸ ਇਹੀ ਆਈ ਹੈ ਹੁਣ ਨਵੀਂ ਦਾ।
ਹਾਂ ਬਾਈ, ਇੱਕ ਉਹ ਝੋਟੀ ਆ, ਇੱਕ ਹੋਰ ਆ ਗਈ ਬਾਈ।
ਅੱਛਾ, ਇੱਕ ਨਾਲ ਵਾਲੀ ਆ। ਲੈ ਵੀ ਇਹ ਵੀ ਨੂੰ ਵੀ ਲਿਆ ਖੋਲ ਕੇ।
ਹਾਂ ਹਾਂ
ਇਹਦੇ ਵੀ ਥੋੜੀ ਜਿਹੀ ਗਾੜੀ ਮੂਹਰ ਨੂੰ ਆ ਤੇ ਝੋਟੀ ਚੰਗੀ ਲੱਗਦੀ ਹੈ ਨਾ ਬਾਈ। ਕੀ ਦੁੱਧ ਦੁੱਧ ਦੀ ਕੀ ਅਪਡੇਟ ਆ?
ਹਾਂ ਬਾਈ, ਉਹ ਇਹ ਫਿਰ ਉਹ ਸੋਲਾਂ ਕਿਲੋ ਦੁੱਧ ਤਿਆਰ ਆ ਬਾਈ, ਚੋ ਕੇ ਲਿਆ ਸਕਦਾ।
ਅੱਛਾ, ਉਹਦੇ ਥੱਲੇ ਹੁਣ ਸੂਈ ਵੀ ਹੈ ਵੀ ਸੋਲਾਂ ਕਿਲੋ ਦੁੱਧ ਤਿਆਰ ਹੈ, ਚੋ ਕੇ ਲਿਜਾ ਸਕਦਾ।
ਹਾਂ, ਵੀਹ ਕਿਲੋ ਦੁੱਧ ਦੇਊਗੀ ਬਾਈ, ਇਹ ਕਰ ਚੱਲਿਆ ਹਜੇ।
ਓਕੇ, ਆ ਛੋਟੀ ਕਰਕੇ ਸਾਰੀ ਸਕਰੀਨ 'ਚ ਲੈ ਆਈ ਤਾਂ ਤੁਸੀਂ ਦੇਖ ਸਕਦੇ ਕੜ ਚੱਲਿਆ ਨਹੀਂ ਹਜੇ। ਦਿਨ ਕਿੰਨੇ ਹੋਏ ਆ ਬਾਈ ਸੂਈ ਨੂੰ?
ਸੂਈ ਗਰਮ ਕਲਰ ਹੋ ਗਿਆ ਬਾਈ।
ਓਕੇ, ਬਾਰਾਂ ਕੁ ਦਿਨ ਹੋਏ ਹੋਣੇ ਆ, ਠੀਕ ਹੈ।
ਹਾਂ,
ਹਾਂ, ਬਸ ਐ ਸ਼ੂਟ ਕਰਦੇ ਰਹੇ, ਸ਼ੂਟ ਕਰਕੇ ਐ ਸਾਈਡ ਤੇ ਹੋ ਜਾ। ਤੇ ਮਗਰ ਕੀ ਆ ਬਾਈ ਇਹਦੇ?
ਇਹ ਕਿੱਥੇ ਹੈ?
ਅੱਛਾ, ਮਗਰ ਕੱਟਾ। ਲਓ ਵੀ ਮਿੱਤਰੋ, ਤੁਸੀਂ ਕੱਦ ਵੀ ਦੇਖ ਲਿਆ, ਚੰਗੀ ਮੱਝ ਆ, ਲੰਮੀ ਡੰਜੀ ਆ। ਤਾਂ
ਉਧਰ ਮੰਗ।
ਥੋੜਾ ਜਿਹਾ ਚੱਡੇ ਦਾ ਜ਼ਰੂਰ ਦਿਖਾਉਂਦੀ ਆ, ਉੱਨੀ ਇੱਕੀ ਦਾ ਫਰਕ ਹੈ, ਪਰ ਸੋਲਾਂ ਕਿਲੋ ਦੁੱਧ ਐਸੇ ਟਾਈਮ ਕੱਡੇ ਦਾ ਤੋਲ ਕੇ ਲਿਜਾ ਸਕਦੇ ਆ।
ਹਾਂ ਬਈ, ਦੁੱਧ ਹਾਂ ਬਾਈ, ਲਿਆ ਸਕਦਾ।
ਬਾਈ ਕਹਿੰਦਾ
ਵੀਹ ਕਿਲੋ ਦੁੱਧ ਦੇਊਗੀ ਬਾਈ ਜੀ ਖੁੱਲਾ, ਵੀਹ ਤੋਂ ਬਾਹਰ ਵੀ ਦੇ ਸਕਦੇ ਮੈਨੂੰ ਬਾਈ।
ਬਾਈ ਕਹਿੰਦਾ ਵੀਹ ਤੋਂ ਬਾਹਰ ਦੁੱਧ ਦੇ ਸਕਦੀ ਆ ਬਾਈ, ਤੇ ਵੀਹ ਖੁੱਲੇ ਹੀ ਪਾ ਦੂਗੀ ਦੁੱਧ।
ਵੀਹ ਕਿਲੋ ਜਾਊਗੀ। ਠੰਡੀ ਸੀਲ ਆ ਬਹੁਤ ਜ਼ਿਆਦੇ।
ਓਕੇ ਬਾਈ। ਬਾਈ ਇੱਕ ਵਾਰੀ ਆਪਾਂ ਨੰਬਰ ਵੀ ਵਿੱਚ ਵੀਡੀਓ ਦੇ ਆਪਾਂ ਇੱਕ ਵਾਰੀ ਬੋਲ ਦਈਏ।
ਅਠਾਨਵੇਂ ਇੱਕ ਸੌ ਉਨਾਹਠ ਬਾਈ,
ਅਠਾਨਵੇਂ ਇੱਕ ਸੌ ਉਨਾਹਠ ਤੀਹ ਸੱਤ ਸੌ ਛੱਬੀ, ਅਠਾਨਵੇਂ ਇੱਕ ਸੌ ਉਨਾਹਠ ਤੀਹ ਸੱਤ ਸੌ ਛੱਬੀ, ਇਹ ਬਾਈ ਚਰਨੀ ਦਾ ਨੰਬਰ ਹੈ।
ਤੀਹ ਸੱਤ ਸੌ ਛੱਬੀ। ਹਾਂ ਹਾਂ,
ਤਾਂ ਜੋ ਤੁਹਾਨੂੰ ਇੱਕ ਹੋਰ ਵੀ ਝੋਟੀ ਦੀ ਮਰਵਾਉਣੇ ਆ ਨਿਗਾ, ਤਾਂ ਉਹ ਸਮਝ ਲਓ ਹਜੇ ਅਫਸਰ ਝੋਟੀ ਹੈ। ਤਾਂ ਚਰਨੀ ਬਾਈ ਇਹਦੀ ਡਿਟੇਲ ਦੱਸੀ ਸੀਗੀ, ਇਹਦੀ ਦੁਬਾਰੇ ਦੱਸੋ ਡਿਟੇਲ।
ਇਹਦੇ ਦੋ ਦੰਦ ਕੱਟੀ ਹੈ ਬਈ, ਦੋ ਦੰਦ ਪੂਰੇ ਹੋਏ ਹਜੇ, ਨੀਵੇਂ ਆ ਹਜੇ, ਤੇ ਦੰਦੇ ਸਰ ਪੂਰੇ ਕਰਦੀ ਕਰਦੀ ਸੂਪੂ, ਦੋਂਦੀ ਚ ਹੀ ਸੂਗੀ ਇਹ।
ਓਕੇ, ਇਹ ਦੋ ਦੰਦ ਕੱਟੀ ਹੋਈ ਹੈ। ਓਕੇ, ਠੀਕ ਹੈ ਬਾਈ। ਅੱਛਾ, ਦੋਂਦੀ ਸੂਪ ਗਈ ਇਹ, ਠੀਕ ਹੈ।
ਹਾਂ, ਤੇ ਉਹਦੇ ਕੋਲ ਨਹੀਂ ਪਏ ਆ ਬਾਈ ਹਜੇ।
ਤੇ ਹੁਣ ਟਾਈਮ ਕਿੰਨਾ ਰਹਿ ਗਿਆ ਇਹਦਾ? ਢਾਈ ਮਹੀਨੇ ਰਹਿ ਗਏ, ਠੀਕ ਹੈ।
ਹਾਂ, ਉਹ ਪੂਰੇ ਮੈਂ ਮੈਂ ਇੱਥੋਂ ਮੱਝ ਗਈ ਵੀਹ ਪਲੱਸ ਵਾਲੀ ਭੈਣ ਕਿਆਂ ਕੋਲੇ ਗਈ ਸੀ।
ਇਹ ਆਪਣੇ ਘਰ ਦੀ ਆ, ਭੈਣ ਕਿਹਨੂੰ ਦਿੱਤੀ ਸੀ?
ਹਾਂ, ਉਹ ਹੁਣ ਭਾਂਜਾ ਬਾਹਰ ਰਹਿ ਗਿਆ, ਉਹਦਾ ਕਰਕੇ ਉਹ ਜਾ ਰਿਹਾ ਉਹਨਾਂ ਕੋਲੇ, ਹੁਣ ਆਈ ਆਪਣੇ ਕੋਲੇ ਆ ਗਿਆ।
ਔਖਾ ਹੋ ਜਾਂਦਾ ਫਿਰ ਆ ਫਿਰ ਜਦੋਂ ਇੱਕ ਅੱਧਾ ਬੰਦਾ ਸਾਂਭਣ ਵਾਲਾ ਹੁੰਦਾ ਬਾਹਰ ਰਹਿਣ ਲੱਗ ਜੇ ਤੇ ਫਿਰ ਔਖਾ ਹੋ ਜਾਂਦਾ ਕੰਮ ਹਨਾ।
ਹਾਂ ਬਾਈ, ਹਾਂ ਔਖਾ ਹੋ ਜਾਂਦਾ ਹੈਗਾ।
ਅੱਛਾ, ਤੇ ਇਹ ਵੀ ਲਓ ਵੀ ਮਿੱਤਰੋ ਝੋਟੀ ਆ ਕਈ ਵਾਰੀ।
ਤੇ ਤੇ ਲਾਉਣ ਲੱਗ ਗਈ ਬਈ, ਤਿੰਨ ਫੁੱਟ ਤੋਂ ਉੱਤੇ ਹੋ ਗਈ ਇਹਦੀ ਪੰਜ ਫੁੱਟ ਹੋਣੀ ਝੋਟੀ ਦੀ ਬਈ।
ਇੱਥੇ ਖੜ ਕੇ ਦਿਖਾਈ ਇੱਕ ਮਿੰਟ, ਉਧਰੋਂ ਹੱਕ ਦੀ ਦੇਖਾ। ਤੇ ਹੁਣ ਟਾਈਮ ਟਾਈਮ ਕਿੰਨਾ ਪਿਆ ਇਹਦਾ? ਢਾਈ ਮਹੀਨੇ ਪਏ ਆ। ਜਿਵੇਂ ਢਾਈ ਮਹੀਨੇ ਪਏ ਆ, ਉਸ ਹਿਸਾਬ ਨਾਲ ਆਰਡਰ ਬਹੁਤ ਸੋਹਣਾ ਤਿਆਰ ਕਰੀ ਹੈ।
ਜੇ ਕਿਸੇ ਨੇ ਕਿੰਨੇ ਕੀ ਤਾਂ ਠੀਕ ਹੈ, ਨਹੀਂ ਆਪਾਂ ਸਵਾ ਕੇ ਉਦੋਂ ਬਾਅਦ ਤੀਜੇ ਦੁੱਧ ਨਹੀਂ ਲਈਦਾ।
ਆਓ ਵੀ ਇਹਦਾ ਇਹਦਾ ਊਂ ਨਾਲ ਦਿਖਾਤੀ ਔਖੀ ਨਹੀਂ ਹੈ ਤਾਂ, ਤੇ ਕਈ ਵਾਰੀ ਕੋਈ ਭਰਾ ਹੁੰਦਾ, ਅਗਲਾ ਕਹਿੰਦਾ ਅਫਸਰ ਝੋਟੀ ਲੈ ਲੈਂਦੇ ਆ, ਤੇ ਨਹੀਂ ਫਿਰ ਸਵਾ ਕੇ ਚਵਾ ਕੇ ਵੇਚਣੀ ਹੈ।
ਹਾਂ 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 ਬਾਈ, ਹਾਂ, ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਪੰਜ ਫੁੱਟ ਹੈ ਤਾਂ ਇਹਦੀ ਘੱਟੋ ਘੱਟ ਬਈ ਝੋਟੀ ਦੀ ਹੁਣ।
ਹਾਂਜੀ, ਦੇਖੋ ਬਾਈ, ਅੱਗੇ ਵੀ ਦੇਖੋ ਬਾਈ ਨੇ ਕਈ ਕਾਫੀ ਵਾਰੀ ਤੁਸੀਂ ਵੀਡੀਓ ਦੇਖ ਦਿੰਦੇ ਆ, ਬਾਈ ਦਾ ਇਹੀ ਕਹਿਣਾ ਹੁੰਦਾ ਜਿਵੇਂ ਉਹ ਮੱਝ ਹੈ ਵੱਡੀ ਜਿਹੜੀ ਨੇ ਥੋੜੀ ਜਿਹੀ ਭੂੰ ਚੜੀ ਵੀ ਹੈ ਤੇ ਹਜੇ ਪੰਜ ਸੱਤ ਰਹਿ ਗਏ, ਜਦੋਂ ਪੰਜ ਸੱਤ ਦਿਨਾਂ ਦੀ ਤਿਆਰੀ ਦੇਖੋਗੇ ਉਦੋਂ ਬਹੁਤ ਜ਼ਬਰਦਸਤ ਤਿਆਰੀ ਬਣਾਉਣੀ ਹੈ। ਉਦੋਂ ਵੀ ਬਾਈ ਦੀ ਇਹੀ ਗੱਲ ਹੁੰਦੀ ਹੈ ਵੀ ਬਾਈ ਭਾਵੇਂ ਦੀ ਤੁਸੀਂ ਸਾਈ ਕਰਦੇ ਆ, ਸੂਪੀ ਧਾਰਾਂ ਮਾਰ ਕੇ ਦੁੱਧ ਚੋ ਕੇ ਲੈ ਜਾਓ, ਕੋਈ ਟੈਨਸ਼ਨ ਨਹੀਂ।
ਬਿਲਕੁਲ ਬਾਈ ਬਿਲਕੁਲ।
ਬਾਈ ਦੀ ਦੂਜੀ ਮੱਝ ਵਿਚਾਲੜਲੇ ਦੋ ਨੰਬਰ ਤੇ ਖੜੀ ਹੈ। ਆਦੇ ਇਧਰਲੇ ਪਾਸੇ ਵੀ ਆਰਡਰ ਦੇਖ ਸਕਦੇ ਆ, ਥਣ ਥੁਣ ਬੜਾ ਸੋਹਣਾ ਲੱਗਿਆਗਾ ਤੇ ਜਿਹੜੀ ਗੋਬਰ ਕਰੀ ਜਾਂਦੀ ਸੀ, ਤਾਂ ਇਹ ਦੋ ਨੰਬਰ ਤੇ ਖੜੀ ਹੈ। ਜਿਹੜੀ ਇਹ ਮੱਝ ਹੈ, ਇਹਦਾ ਅੱਜ ਸੋਲਾਂ ਕਿਲੋ ਦੁੱਧ ਤਿਆਰ ਹੈ। ਕਿੰਨੇ ਸੂਏ ਬਈ ਇਹ?
ਤਿਆਰ ਹੈ ਇਹ ਤੀਜੇ ਹੀ
ਤੀਜੇ ਸੂਏ ਹੋਊਗੀ। ਸੋਲਾਂ ਕਿਲੋ ਦੁੱਧ ਜਮਾ ਕੰਡੇ ਦਾ ਤਿਆਰ ਹੈ, ਠੀਕ ਹੈ। ਵੀਹ ਲੀਟਰ ਦੇ ਲਗਭਗ ਬਾਈ ਕਹਿੰਦਾ ਦੁੱਧ ਦੇਣੀ ਹੈ ਇਹਨੇ ਪੱਕਾ, ਕਿਉਂਕਿ ਚਲੋ ਪਤਾ ਹੁੰਦਾ ਆਪਦੇ ਪਸ਼ੂ ਦਾ। ਤੇ ਬਾਕੀ ਬਾਈ ਕਹਿੰਦਾ ਵੀ ਹੁਣ ਸੋਲਾਂ ਕਿਲੋ ਤੁਸੀਂ ਤੋਲ ਕੇ ਲਿਜਾ ਸਕਦੇ ਆ।
ਬਰੀਡ ਤਾਂ ਪਤਾ ਚਮੜੀ ਦੇ ਮੇਰਾ ਲੋਕ ਕਾਗਜ਼ ਵਰਗੀ ਪਤਲੀ ਚਮੜੀ ਦੀ ਝੋਟੀ ਆ, ਪਤਲੀ ਚਮੜੀ ਦੀ ਬੇਲ ਬੂਲ ਜਾਤ ਦੀ ਬਰੀਡ ਦਾ ਕੰਮ ਕਰਨ ਵਾਲੀ ਝੋਟੀ ਆ ਬਈ।
ਬਿਲਕੁਲ ਬਾਈ, ਬਾਈ ਊਂ ਵੀ ਬੇਲ ਬੂਲ ਬਹੁਤ ਜ਼ਿਆਦਾ ਹੈ ਹਨਾ। ਹਾਂ, ਬਰੀਡ ਤੇ ਕੰਮ ਕਰਨ ਵਾਲੀ ਝੋਟੀ ਆ। ਆਰਡਰ ਆਰਡਰ ਵੀ ਤੁਸੀਂ ਦੇਖ ਸਕਦੇ ਆ, ਸਾਈਜ਼ ਬਹੁਤ ਜ਼ਿਆਦਾ ਸੋਹਣਾ ਆਰਡਰ ਦਾ ਸਾਈਜ਼ ਹੈ। ਤਾਂ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਜਿਹੜੀਆਂ ਦੁੱਧ ਤਿਆਰ ਕਰੀਆਂ ਖੜੀਆਂ। ਹੁਣ ਦੁੱਧ ਹੁਣ ਸੋਲਾਂ ਕਿਲੋ ਤਿਆਰ ਕਰੀ ਖੜੀ ਹੈ। ਪਰ ਅੱਗੇ ਵੀ ਅਸੀਂ ਦੇਖਿਆ ਸੀ ਕਿ ਇੱਕ ਵਾਰੀ ਆਈ ਸੀਗਾ ਬਾਈ ਕੋਲੇ ਝੋਟੀ ਸੂਈ ਵੀ ਪਹਿਲਾਂ, ਤੇ ਬਾਈ ਕਹਿੰਦਾ ਵੀ ਬਾਈ ਇੰਨਾ ਕੁ ਦੁੱਧ ਤਿਆਰ ਆ ਚੌਦਾਂ ਪੰਦਰਾਂ ਕਿਲੋ, ਤੇ ਬਾਈ ਇੱਥੇ ਰਹੇ ਪਏ ਆ ਗਏ। ਹੱਥ ਨੇ ਉਹਨੇ ਸੋਲਾਂ ਚਖਾਇਆ, ਅੱਠ ਚਖਾਇਆ, ਤੜਕੇ ਸਾਢੇ ਅੱਠ, ਉਹ ਤਿੰਨ ਟਾਈਮ ਜੋਖਦੇ ਜੋਖਦੇ ਉਹਨਾਂ ਦੇ ਜਾ ਕੇ ਉੱਨੀ ਲੀਟਰ ਇੱਥੇ ਜਖਾਤਾ ਸੀ ਉਹਨੇ ਹਨਾ।
ਹਾਂਜੀ ਹਾਂਜੀ ਬਾਈ, ਹਾਂ ਬਾਈ ਉੱਨੀ ਇੱਥੇ ਹੀ ਬਾਈ।
ਹਾਂ,
ਇੱਕ ਮੈਂ ਪਿੱਛੇ ਜਿਹੇ ਦਿੱਤੀ ਮੱਝ ਝੋਟੀ ਦਿੱਤੀ ਆਪਾਂ ਘਰੋਂ ਦਿੱਤੀ ਸੀ ਉਹਨੂੰ ਪੰਦਰਾਂ ਕਿਲੋ ਕਰਕੇ।
ਅੱਛਾ, ਆਪਾਂ ਉੱਥੇ ਕਿਸੇ ਨੂੰ।
ਹਾਂ, ਤੇ ਬਾਈ ਨੂੰ ਮੈਂ ਆਖਿਆ ਸੀ ਦੁੱਧ ਦੇਊਗੀ ਬਾਈ ਘੱਟੋ ਘੱਟ ਸਤਾਰਾਂ ਲੀਟਰ ਦੇ ਲਾਗੇ ਬਾਗੇ, ਤੇ ਉਹ ਜਾ ਕੇ ਝੋਟੀ ਨੇ ਦਸ ਕੁ ਦਿਨ ਜੀ ਨਾ ਲਾਇਆ, ਬੰਦਾ ਨਵਾਂ ਆਇਆ ਸੀਗਾ, ਮਤਲਬ ਨਵਾਂ ਨਵਾਂ ਕਰਕੇ ਲੈ ਕੇ ਪਹਿਲਾਂ ਇੱਧਰੋਂ ਉਹ ਤਾਂ ਪਸ਼ੂ ਸੀਗਾ ਤਿਆਰ।
ਹਾਂਜੀ, ਹਾਂ, ਅੱਛਾ, ਉਹ ਜਿਹਾ ਡਰ ਜਾਂਦਾ ਬੰਦਾ।
ਹਾਂ, ਉਹ ਮੈਨੂੰ ਹੋਇਆ ਕਹਿੰਦਾ ਬਾਈ ਯਾਰ ਦੁੱਧ ਘੱਟ ਵੀ ਫਿਰ ਲੈ ਕੇ ਜਾ ਕੇ ਪੰਦਰਾਂ ਦਿਨ ਤੇਰਾਂ ਤੇ ਬਾਜੇ ਤੇਰਾਂ ਤਾਂ ਕਰਦਾ।
ਅੱਛਾ, ਠੀਕ ਹੈ,
ਤੇ ਮੈਂ ਕਿਹਾ ਬਾਈ ਯਾਰ ਤੂੰ ਸੌ ਰੁਪਏ ਮੈਥੋਂ ਜਿੰਨੇ ਵੀ ਲੈ ਕੇ ਜਾ, ਪੰਜ ਦਸ ਹਜ਼ਾਰ ਨਫਾ ਲੈ ਕੇ ਜਾ, ਉਹਨੂੰ ਮੈਨੂੰ ਝੋਟੀ ਦੇ ਦੀ ਤੈਨੂੰ ਮੈਂ ਜਦੋਂ ਮੈਂ ਕਿਹਾ ਤੂੰ ਮੁੜ ਕੇ ਉਹਨੂੰ ਦਸ ਕੁ ਦਿਨਾਂ ਬਾਅਦ ਪੰਦਰਾਂ ਦਿਨ ਹੋਰ ਰਹਿਣਗੇ, ਵੀਹ ਦਿਨ ਹੁਣ ਆਇਆ ਬਾਈ ਝੋਟੀ ਵੀਹ ਕਿਲੋ ਸੱਤ ਸੌ ਗ੍ਰਾਮ ਤੱਕ ਨਾ ਕੰਡੀ ਤੇ ਬਾਜੀ ਬਾਈ ਦੁੱਧ।
ਮੈਨੂੰ ਦੇ ਦੀ। ਹਾਂ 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 ਹਾਂ, ਅਰੇ ਮਾੜਾ ਇੱਧਰ ਨੂੰ ਖੜ ਜਾ। ਹਾਂ, ਦੇਖ ਲਓ। ਹਾਂ
ਤੇ ਉਧਰ ਉਹਨੇ ਮੋੜ ਲਿਆ, ਹੁਣ ਦੱਸ ਬਾਈ ਮੋੜਨੀ ਆ?
ਹਾਂ, ਸਹੀ ਗੱਲ ਹੈ। ਹੁਣ ਮੋਰ
ਕਹਿੰਦਾ ਨਹੀਂ ਬਾਈ ਹੁਣ ਤਾਂ ਮੈਨੂੰ ਬਹੁਤ ਪੈਸੇ ਲੱਗੀ ਜਾਂਦੇ ਆ, ਇਹ ਤੈਨੂੰ ਵਾਧਾ ਕਰੇ ਬਾਈ ਚੀਜ਼।
ਤੇ ਕਈ ਵਾਰੀ ਹੋ ਜਾਂਦਾ ਨਵੇਂ ਥਾਂ ਤੇ ਨਾ ਆਪਦੇ ਕੋਲੇ ਕਰਨੀ ਕਈ ਵਾਰੀ ਖਰਾਬ ਹੋ ਜਾਂਦੇ ਮੱਝਾਂ, ਹਨਾ, ਇਹ ਕੁਦਰਤੀ ਕਰਮਾਂ ਦੀ ਗੱਲ ਹੁੰਦੀ ਹੈ।
ਹਾਂ ਬਾਈ ਇਹ ਕਰਕੇ। ਹਾਂ ਬਿਲਕੁਲ ਬਾਈ ਬਿਲਕੁਲ।
ਹਾਂ, ਬਾਕੀ ਇੱਕ ਚੀਜ਼ ਹੈ ਦੇਖੋ, ਤਸੱਲੀ ਹੁੰਦੀ ਹੈ ਨਾ, ਤਸੱਲੀ ਬੰਦਾ ਇਮਾਨਦਾਰ ਕੋਲੇ ਜਾਵਾਂਗੇ, ਉਹਦੀ ਜਿਹੜੀ ਤਸੱਲੀ ਹੁੰਦੀ ਹੈ ਉਹ ਪੱਕੀ ਹੁੰਦੀ ਹੈ, ਠੀਕ ਹੈ। ਕਿਉਂਕਿ ਜਿਵੇਂ ਬਾਈ ਨੇ ਦੱਸਿਆ ਪਹਿਲਾਂ ਤੋਂ ਵੀ, ਮੈਂ ਵੀ ਅੱਜ ਤੱਕ ਜਿੰਨੀਆਂ ਵੀ ਦੇਖੀਆਂ, ਕੁਝ ਭਰਾਵਾਂ ਨੇ ਜਿਹੜੇ ਕੋ ਜਿਹੜੀਆਂ ਮੱਝਾਂ ਲੈਤੀਆਂ ਪਰਸਨਲ ਕਮੈਂਟ ਕਰਦੇ ਰਹਿੰਦੇ ਆ, ਠੀਕ ਹੈ। ਸਾਰੇ ਭਰਾਵਾਂ ਨੇ ਜਿਹੜੇ ਕਮੈਂਟ ਕਰਦੇ ਰਹਿੰਦੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਦੁੱਧ ਇੱਥੋਂ ਚਵਾਤੀ ਉਹ ਜਾ ਕੇ ਦੁੱਧ ਵੱਧਦੇ ਆ, ਕਿਉਂਕਿ ਇੱਥੇ ਚਰਨੀ ਕੋਲੇ ਸੱਤਰ ਤੋਂ ਅੱਸੀ ਮੱਝਾਂ ਗਈਆਂ ਬਾਈ। ਕੁਛ ਮੱਝਾਂ ਇਹਦੇ ਕੋਲੇ ਦੋ ਚਾਰ ਮੱਝਾਂ ਜਿਵੇਂ ਬੰਦੇ ਨੂੰ ਸ਼ੌਂਕ ਪੈ ਗਿਆ ਜਦੋਂ ਜਾਣਾ ਹੈ, ਆਪਦੇ ਕੋਲੇ ਦੁੱਧ ਘਟ ਗਿਆ, ਜੇ ਉੱਥੇ ਮੰਨ ਲਓ ਦੋ ਚਾਰ ਮੱਝਾਂ ਆਉਂਦੀਆਂ, ਇਹਨੂੰ ਇੱਕ ਹੀ ਚਾਹੀਦੀ ਇਹਦੇ ਫਾਰਮ ਵਾਸਤੇ, ਦੁੱਧ ਵਾਸਤੇ। ਇਹ ਫਿਰ ਜੇ ਤਿੰਨੇ ਦੀਆਂ ਤਿੰਨੇ ਚੜਾ ਲਾਉਂਦਾ ਵੀ ਚੱਲ ਚੱਲ ਦੋ ਜਾ ਕੇ ਆਪਾਂ ਫੇਰ ਕੋਈ ਨਾ ਦੇ ਦਾਂਗੇ। ਜਿਹੜੀ ਇੱਧਰਲੀ ਸੇਲ ਆ, ਜਿਹੜੀਆਂ ਆਹ ਇਹ ਸਾਰੀਆਂ ਪੱਕੀਆਂ ਮੱਝਾਂ, ਕੋਈ ਛੱਡਣ ਵਾਲੀ ਹੈ, ਕੋਈ ਤੋਕੜ ਚੱਲੀ ਜਾਂਦੀ, ਕੋਈ ਕਿਵੇਂ ਚੱਲੀ ਜਾਂਦੀ ਹੈ। ਤੇ ਜਿਹੜੀਆਂ ਮਤਲਬ ਜਿਵੇਂ ਆਹ ਝੋਟੀਆਂ ਖੜੀਆਂ ਤੇ ਇਹ ਤਿੰਨੇ ਆ ਗਈਆਂ, ਉਹ ਤਾਂ ਚੱਲ ਭਾਣਜੇ ਕੋਲ ਹੀ ਆਈ ਆ, ਤੇ ਆਹ ਚ ਮੱਝਾਂ ਦੋਨੇ ਆ ਗਈਆਂ, ਇਹ ਇੱਧਰਲੀ ਸਾਈਡ ਤੇ ਖੜੀਆਂ, ਠੀਕ ਹੈ। ਤੇ ਥੋੜੀ ਜਿਹੀ ਜ਼ੂਮ ਘਟਾ ਲਾ ਹੁਣ, ਇੱਕ ਵਾਰੀ ਫੇਰ ਦਿਖਾ ਦੇ ਸਾਰੀ ਜ਼ੂਮ ਘਟਾ ਕੇ ਥੋੜੀ। ਤੇ ਉਦੋਂ ਬਾਅਦ ਇਹ ਚੀਜ਼ ਹੈ ਵੀ ਇਸ ਤਰ੍ਹਾਂ ਵੀ ਬਾਈ ਉਹ ਕਰਦਾ, ਕਿਉਂਕਿ ਬਾਈ ਨੇ ਦੂਜੂ ਨੂੰ ਬਣਾਇਆ ਪ੍ਰੋਫੈਸ਼ਨਲ, ਵੀ ਜੇ ਥੋੜੇ ਦੁੱਧ ਵਾਲੀ ਮਿਲ ਗਈ ਉਹ ਵੀ ਚੱਕ ਲਓ, ਠੀਕ ਆ, ਦੂਜੀ ਮਿਲ ਗਈ ਕੋਈ ਵੀ ਫੰਡਰ ਜੀ, ਕੋਈ ਹੋਰ ਹੀ ਭੈੜੀ ਜੀ ਮੱਝ ਵੀ ਨਹੀਂ, ਬਾਈ ਬਸ ਐਂ ਤਸੱਲੀ ਜੀ ਕਰਕੇ ਲਿਆਉਂਦਾ।
ਨਹੀਂ ਨਹੀਂ ਬਈ,
ਜਿਵੇਂ ਹੁਣ ਵੀ ਇਹਦੇ ਨਾਲ ਗੱਲਾਂ ਚੱਲਦਾ ਵੀ ਜੇ ਤਾਂ ਯਾਰ ਦੇਤੀ ਤਾਂ ਦੇਤੀ, ਨਹੀਂ ਚੰਗੇ ਦੁੱਧ ਵਾਲੀ ਘਰੇ ਲਾ ਲਾਂਗੇ।
ਤੇ ਤੇ ਨਹੀਂ ਘਰੇ ਲਾ ਦੇ। ਦੁੱਧ ਦੇ ਹਿਸਾਬ ਨਾਲ ਲਈਦੀ ਆ ਬਈ, ਚੰਗਾ ਪਸ਼ੂ ਲਈਦਾ। ਕੁਛ ਇਹ ਆ ਕਿ ਆਪਾਂ ਉਹਦੇ ਘਰੇ ਸਮਝ ਕੇ ਲਈਦੀ ਆ ਮੈਂ।
ਬਿਲਕੁਲ, ਕਿਉਂਕਿ ਇਹਦੀ ਮਾਰਕੀਟ ਹੈ।
ਤੇ ਲੋਕੀ ਵੇਖਦੇ ਨੇ ਘਰੇ ਦੁੱਧ ਦੇ ਹਿਸਾਬ ਨਾਲ ਚੰਗੀ ਨਹੀਂ ਲਈ।
ਬਿਲਕੁਲ। ਤੇ ਬਾਕੀ ਮਾਰਕੀਟ ਹੈ ਇਹਦੀ ਬਾਈ ਦੀ ਇੱਥੇ ਨਥਾਣੇ ਦੁੱਧ ਦੀ, ਠੀਕ ਹੈ। ਜਦੋਂ ਦੁੱਧ ਤੁਹਾਨੂੰ ਪਤਾ ਪੱਕੇ ਘਰਾਂ ਦੇ ਵਿੱਚ ਹੋਵੇ, ਜੇ ਵੀਹ ਕਿਲੋ ਦੁੱਧ ਘਟਦਾ ਤੇ ਇਹਨੂੰ ਲਿਆਉਣੀ ਪਊਗੀ ਮੱਝ, ਇਹ ਉਸ ਬੇਸ ਤੇ ਮੱਝ ਲਿਆਉਂਦਾ।
ਨਹੀਂ।
ਜਿਵੇਂ ਆ ਤੋਕੜਾਂ ਪਹਿਲਾਂ ਨੀਲੀ ਰਾਵੀ ਲਿਆਂਦੀ ਸੀ ਇੱਕ, ਬਹੁਤ ਜ਼ਬਰਦਸਤ ਆ, ਜਦੋਂ ਮੂਹਰੇ ਸੁਣਨਗੀਆਂ ਤੇ ਤੁਹਾਨੂੰ ਇਹ ਵੀ ਦਿਖਾਵਾਂਗੇ, ਠੀਕ ਹੈ। ਤੇ ਜਿਹੜੀ ਚੰਗੀ ਚੀਜ਼ ਦਾ ਇਹ ਹਜੇ ਵੀ ਸ਼ੌਂਕੀ ਆਪਾਂ ਦੀ ਤੋਕੜ ਮਿਲ ਜੇ ਉਹ ਲੈ ਆਉਂਦਾ, ਜੇ ਕੋਈ ਓਵਰ ਹੋ ਗਿਆ ਤਾਂ ਪਸ਼ੂ ਇੱਕ ਦੋ ਤਿਆਰ ਕਰਕੇ ਵੇਚ ਲੈਂਦਾ। ਤਾਂ ਬਾਕੀ ਬਾਈ ਇੱਕ ਵਾਰੀ ਨੰਬਰ ਹੋਰ ਬੋਲ ਦਈਏ ਆਪਾਂ।
ਅਠਾਨਵੇਂ ਇੱਕ ਸੌ ਉਨਾਹਠ ਬਈ ਤੀਹ ਸੱਤ ਸੌ ਛੱਬੀ।
ਅਠਾਨਵੇਂ ਇੱਕ ਉਨਾਹਠ ਤੀਹ ਸੱਤ ਸੌ ਛੱਬੀ ਇਹ ਨੰਬਰ ਹੈ ਬਾਈ ਜੀ। ਤਾਂ ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਵਧੀਆ ਲੱਗਦੀ ਹੈ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਾਕੀ ਬਾਈ ਦਾ ਨੰਬਰ ਦਿੱਤਾ, ਬਾਕੀ ਸਾਰੀ ਅਪਡੇਟ ਤੁਹਾਨੂੰ ਬਾਈ ਦੇ ਦੂਗਾ। ਕੋਈ ਦੁੱਧ ਦੀ ਲੈਣੀ ਅਪਡੇਟ, ਕੋਈ ਆਉਣਾਗਾ ਤੁਸੀਂ ਚੋ ਕੇ ਦੇਖਣੀ ਆ, ਜਿਹੜੀ ਵੀ ਚੀਜ਼ ਦੀ ਅਪਡੇਟ ਲੈਣੀ ਆ ਸਾਰੀ ਬਾਈ ਦੇ ਨਾਲ ਤੁਸੀਂ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।